ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ। ਆ ਲਓ ਜੀ, ਬਾਈ ਜੀ ਬੱਕਰੀਆਂ ਬਿਠਾਲ ਕੇ ਬੈਠੇ ਆ। ਸਤਿ ਸ਼੍ਰੀ ਅਕਾਲ ਜੀ। ਕਿਆ ਬਣ ਰਿਹਾ?
ਚਾਹ ਬਣਾਉਣ ਲੱਗੇ ਬਈ।
ਚਾਹ ਬਣਾਉਣ ਲੱਗੇ? ਹਾਂਜੀ। ਕਿਆ ਨਾਂ ਤੁਹਾਡਾ?
ਗੁਰਮੇਲ।
ਗੁਰਮੇਲ ਜੀ। ਹਾਂਜੀ। ਚਾਹ ਬਣਾਉਣ ਲੱਗੇ ਆ। ਐਕਣਾ ਕਿੱਕਣਾ ਬਣ ਜੂ ਚਾਹ?
ਆਹ ਤੁਹਾਡੇ ਸਾਹਮਣੇ ਬਣਾ ਲੈਣੀ ਜੀ।
ਕਿੱਦਾਂ? ਹੁਣ ਇਹ 'ਚ ਕਿਆ ਹੈ? ਦੇਖੋ ਤਾਂ, ਖੁਲਾ ਕੇ ਦਿਖਾਓ ਪਹਿਲਾਂ। ਅੱਛਾ, ਇਹ ਬੱਕਰੀਆਂ ਦਾ ਦੁੱਧ ਹੈ?
ਹਾਂ ਜੀ।
ਲਓ ਜੀ, ਚਾਹ ਪੀਏਂਗੇ ਅੱਜ, ਮੈਨੂੰ ਪਿਲਾਉਂਗੇ?
ਪਿਲਾ ਦੂੰਗਾ ਜੀ।
ਹੈਂ?
ਪਿਲਾ ਦੂੰਗਾ।
ਆਏ ਹਾਏ ਹਾਏ, ਕਹਿੰਦੇ ਪਿਲਾ ਦੂੰਗੇ ਜੀ। ਚਲੋ ਪਹਿਲਾਂ ਬਣਾਓ। ਅੱਛਾ ਜੀ। ਆਹ ਦੇਖੋ ਜੀ, ਚਾਹ ਬਣਨ ਲੱਗੀ ਆ।
ਫਿਰ ਦੁੱਧ ਚੋ ਲਿਆਉਣਾ ਮੈਨੂੰ ਹੋਰ ਜੇ ਤੁਸੀਂ ਪੀਣੀ ਹੈ।
ਨਹੀਂ, ਨਹੀਂ, ਮੈਂ ਘੁੱਟ ਈ ਪੀਣਾ ਬਸ।
ਅੱਛਾ ਜੀ।
ਮੈਂ ਤਾਂ ਓਕਣਾ ਹੀ ਕਹਿ ਰਿਹਾ ਤੈਨੂੰ। ਆਹ ਲਓ ਜੀ, ਆਹ ਬਣ ਰਹੀ ਜੀ ਚਾਹ। ਇਹ ਦੇਸੀ ਜੁਗਾੜ ਹੈ?
ਦੇਸੀ ਜੁਗਾੜ, ਬਾਹਰ ਦਾ ਜੀ।
ਬਾਹਰ ਦਾ ਜੁਗਾੜ। ਪੱਤੀ ਹੈਗੀ ਹੈ?
ਸਭ ਕੁਝ ਸਹੀ।
ਆਹ ਲਓ ਜੀ।
ਸਭ ਕੁਝ ਪਾਤਾ ਜੀ।
ਇੱਧਰਲੇ ਪਾਸੇ ਆ ਬੈਠੀਆਂ ਖਾ ਪੀ ਕੇ ਰੱਜ ਕੇ ਐਨ ਵਧੀਆ, ਹੈ ਨਾ?
ਹਾਂਜੀ।
ਤੇ ਆ ਬਾਈ ਜੀ ਲੱਗੇ ਹੋਏ ਬਣਾ ਰਹੇ ਚਾਹ। ਆਹ ਦੇਖੋ ਜੀ ਦੇਸੀ ਸਟਾਈਲ। ਨਜ਼ਾਰੇਦਾਰ ਹੈ, ਝੀਂਗਾਂ ਜਿਹੀਆਂ ਇਕੱਠੀਆਂ ਕਰੀਆਂ।
ਹਾਂ ਜੀ।
ਅੱਗ ਲਾਤੀਆਂ, ਕੋਈ ਇੱਟਾਂ ਵੀ ਨਹੀਂ ਲਾਈਆਂ ਆਲੇ ਦੁਆਲੇ।
ਕਿਆ ਲਾਉਣੇ ਇੱਟਾਂ, ਬਸ ਹੁਣ ਬਣ ਜਾਣੀ, 2 ਮਿੰਟ ਲੱਗਣੇ, 10।
ਹੈਂ?
10 ਮਿੰਟ ਲਾਉਣੇ।
10 ਮਿੰਟ ਲਾਣੇ, ਚਾਹ ਬਣਾ ਦੇਣੀ ਹੈ ਡੰਡੇ ਪਰੇ। ਲਓ ਜੀ, ਦੇਖੋ ਜੀ ਸਰੋਤੇ, ਇਸ ਤਰ੍ਹਾਂ ਬਣਦੀ ਗੱਲਬਾਤ। ਚਾਹ ਬਣੂਗੀ, ਚਾਹ ਬਣਾ ਕੇ ਤੁਹਾਨੂੰ ਦਿਖਾਉਂਗੇ ਵੀ। ਹੋਰ ਕਿਆ ਹਾਲ ਚਾਲ ਹੈ?
ਹਾਲ ਚਾਲ।
ਕਿੰਨੇ ਨਗ ਹੈ?
ਨਗ 18।
18 ਨਗ ਹੈ।
ਹਾਂ ਜੀ, ਕਿਹੜਾ ਪਿੰਡ ਹੈ ਜੀ?
ਮੈਂ ਤਾਂ ਕੁਰਾਲੀ ਤੇ ਆਇਆ।
ਅੱਛਾ ਜੀ।
ਹੈਂ?
ਠੀਕ।
ਚੈਨਲ ਹੈ ਸਾਡਾ Balle Balle Films & Records.
ਅੱਛਾ।
ਉਹ ਚੈਨਲ ਪਰ ਹੁਣ ਤੁਸੀਂ ਆ ਗਏ। ਅੱਛਾ ਜੀ। ਹੈਂ, ਆਹ ਤੁਹਾਡਾ ਜਿਹੜਾ ਬੱਕਰੀਆਂ ਵੀ ਆ ਗਈਆਂ ਵਿੱਚੇ।
ਵੀ ਦਿਖਿਆ ਕਰੂੰਗੇ ਜੀ?
ਆ ਦਿਖੂਗੀ ਜੀ, ਆਹ ਚਾਹ ਬਣਦੀ ਵੀ ਦਿਖੂਗੀ।
ਅੱਛਾ।
ਠੀਕ। ਨਜ਼ਾਰੇਦਾਰ ਕੰਮ ਹੋ ਗਿਆ। ਹੈਂ, ਆਹ ਦੇਖੋ ਜੀ, ਬਾਈ ਜੀ ਨੇ ਚਾਹ ਬਣਾਤੀ। ਅੱਛਾ, ਦੁੱਧ ਚੋਇਆ ਇੱਥੇ ਹੀ?
ਇੱਥੇ।
ਇੱਥੇ ਹੀ ਚੋ ਲਿਆ?
ਇੱਥੇ ਚੋ ਲਿਆ ਜੀ ਦੁੱਧ, ਹਾਂ।
ਅੱਛਾ, ਨਾਲੇ ਬਣਾਤੀ ਚਾਹ।
ਨਾਲੇ ਬਣਾ ਤੀ ਚਾਹ। ਬਣ ਗਈ ਚਾਹ।
ਹੈਂ? ਮਿੱਠਾ ਮੁੱਠਾ ਰੱਖਿਆ ਸੀ ਨਾਲ?
ਸਭ ਕੁਛ ਰੱਖਿਆ ਭਾਈ।
ਕਿਆ ਰੱਖਿਆ ਵਾ?
ਤੁਹਾਨੂੰ ਚਾਹ ਮਿੱਠੀ ਤੋਂ ਪਿਲਾਉਂਗੇ।
ਅੱਛਾ।
ਚੀਨੀ।
ਅੱਛਾ।
ਚਾਹ ਮਿੱਠੀ ਹੋਊਗੀ।
ਚਾਹ ਮਿੱਠੀ ਹੋਊਗੀ? ਲਓ ਜੀ, ਕਹਿੰਦੇ ਚਾਹ ਮਿੱਠੀ ਹੋਊਗੀ। ਬਾਈ ਜੀ ਕਹਿੰਦੇ ਪਿਆਰ ਨਾਲ ਪਿਲਾਉਣ ਲੱਗੇ, ਚਾਹ ਬਣਾਤੀ, ਬੱਕਰੀ ਦੇ ਦੁੱਧ ਦੀ ਚਾਹ ਪੀਣੀ ਅੱਜ। ਹੈਂ? ਤੁਰਿਆ ਜਾਂਦਾ ਸੀ, ਮੈਂ ਰੁਕ ਗਿਆ, ਮੈਂ ਕਿਹਾ ਬਾਈ ਕੁਛ ਕਰ ਰਿਹਾ ਜੁਗਾੜ।
ਹੈਂ? ਦੇਸੀ ਜੁਗਾੜ ਕਰ ਲੈਂਦੇ ਆ।
ਹਾਂ ਜੀ, ਹਾਂ ਜੀ, ਰੋਜ਼ ਸਾਡਾ ਤਾਂ ਰੋਜ਼ ਦਾ ਕਿੱਤਾ।
ਰੋਜ਼ ਦਾ ਹੀ ਕਿੱਤਾ ਹੈ।
ਰੋਜ਼ ਦਾ ਕਿੱਤਾ ਇੱਥੇ ਬੱਕਰੀਆਂ ਜੇ ਉਹ ਕਦੇ ਹੋਰ ਪਾਸੇ ਬੈਠ ਕੇ ਤਾਂ ਹੋਰ ਪਾਸੇ ਹੈ।
ਹਾਂ।
ਉਰੇ ਹੁਣ ਪੱਕੀਆਂ ਬੱਕਰੀਆਂ ਰੋਜ਼ ਇੱਧਰ ਹੀ ਆਉਂਦੀਆਂ।
ਅੱਛਾ।
ਇੱਥੇ ਉਰੇ ਬਹਿ ਗਈਆਂ ਇਹ।
ਹਾਂ।
ਉਹ ਉੱਥੇ ਲਿਆਇਆ ਪਾਣੀ ਭਰ ਕੇ।
ਅੱਛਾ।
ਹਾਂ, ਇੱਥੇ ਹੀ ਬੈਠੂਗੀਆਂ, ਐਂ ਜਾਂਦੀਆਂ ਨਹੀਂ ਕਿਤੇ ਵੀ।
ਜਾਂਦੀਆਂ ਨਹੀਂ ਕਿਤੇ ਵੀ, ਕਹਿਣੇ 'ਚ ਹੈ?
ਪਤਾ ਇਹਨਾਂ ਨੂੰ।
ਅੱਛਾ।
ਪਾਣੀ ਭਰਨ ਗਿਆ।
ਅੱਛਾ, ਇਹਨਾਂ ਨੂੰ ਪਤਾ ਪਾਣੀ ਭਰਨ ਗਿਆ।
ਹਾਂ, ਵੀ ਚਾਹ ਬਣਾਓ।
ਅੱਲਾ ਜੀ, ਕਹਿੰਦੇ ਜੀ ਇਹਨਾਂ ਨੂੰ ਪਤਾ ਹੈ ਵੀ ਪਾਣੀ ਭਰਨ ਗਿਆ। ਹੁਣ ਇਹ ਬੈਠ ਗਿਆ ਹੈ। ਤੁਹਾਨੂੰ ਪਛਾਣਦੀਆਂ ਸਾਰੀਆਂ ਹੈ।
ਪਤਾ ਇਹਨਾਂ ਨੂੰ ਮੇਰਾ।
ਅੱਛਾ, ਤੁਹਾਡਾ ਪਤਾ ਇਹਨਾਂ ਨੂੰ?
ਸਾਰਾ ਪਤਾ ਵੀ ਮਾਲਕ ਸਾਡਾ ਉਹ ਗਿਆ। ਉਰੇ ਤੇ ਨਿਗਾਹ ਇਹਨਾਂ ਐਂ ਰੱਖ ਲਈ, ਉਹ ਜਾਂਦਾ ਚਲਿਆ।
ਅੱਛਾ।
ਵੀ ਪਾਣੀ ਭਰਨ ਗਿਆ।
ਅੱਛਾ, ਬੈਠੀਆਂ ਰਹੀਆਂ ਇਹ?
ਉਰੇ ਬਹਿ ਗਈਆਂ।
ਉੱਠੀਆਂ ਨਹੀਂ?
ਉਰੇ ਛੱਡ ਗਿਆ ਇਹਨਾਂ ਨੂੰ, ਜਦੇ ਬਹਿ ਗਈਆਂ।
ਕੋਈ ਕਹਿ ਕੇ ਗਿਆ ਤਾਂ, ਕੁਛ ਇਸ਼ਾਰਾ ਵੀ ਕਰਕੇ ਗਿਆ ਤਾਂ ਕੋਈ?
ਨਾ, ਕੋਈ ਇਸ਼ਾਰਾ ਨਹੀਂ ਕਰਿਆ।
ਵੀ ਨਿਕਲ ਗਿਆ?
ਬਸ ਨਿਕਲ ਗਿਆ।
ਇਹਨਾਂ ਨੂੰ ਪਤਾ?
ਪਤਾ ਵੀ ਉਹ ਚਾਹ ਕਦੇ ਇੱਧਰ ਤੇ ਲਿਆਉਂਦਾ ਪਾਣੀ, ਕਦੇ ਇੱਧਰ ਲਿਆਉਂਦਾ। ਉਹ ਮੋਟਰ ਚੱਲਦੀ ਜੇ ਸਾਹਮਣੇ।
ਅੱਛਾ, ਪਾਣੀ ਕਾ ਖਾਤਰ ਲਿਆ ਤਾ?
ਘੁੱਟ ਕੁ ਪਾਣੀ।
ਅੱਛਾ, ਪੀਣੇ ਖਾਤਰ।
ਪੀਣੇ ਵਾਸਤੇ ਵੀ ਲਿਆ ਤਾ, ਬੋਤਲ ਭਰੀ ਵੀ ਪਾਣੀ ਦੀ, ਉਹ ਦੇਖ।
ਅੱਛਾ, ਅੱਛਾ, ਹਾਂ, ਉਹ ਰੱਖੀ ਹੋਈ ਤੇ। ਲੈ, ਚਾਹ ਬਣ ਰਹੀ ਜੀ, ਦੇਖੋ ਜੀ। ਹਾਂ, ਬਹੁਤ ਨਜ਼ਾਰੇਦਾਰ ਕੰਮ ਹੋ ਰਿਹਾ, ਦੇਸੀ ਸਟਾਈਲ। ਅੱਛਾ, ਇਕੱਲੇ ਨਿਕਲ ਜਾਂਦੇ ਆ?
ਇਕੱਲੇ ਹੀ ਹੁੰਦਾ ਜੀ, ਹਾਂ।
ਹੈਂ?
ਇਕੱਲੇ ਲੜਕੇ ਲੁੜਕੇ ਹੁਣ ਕੰਮ ਲੱਗੇ ਵੇ ਆਪਣੇ।
ਅੱਛਾ।
ਵੀ ਫਿਰ ਚੱਲ ਹੁਣ ਫਿਰ ਅਗਲਾ ਕਿਹੜਾ ਹੁੰਦਾ ਚਾਹ ਲੈ ਕੇ।
ਹਾਂ।
ਵੀ ਆਹ ਇੱਕ ਮੁੰਡਾ ਮੇਰਾ ਢੋਲੀ, ਉਹ ਜਿਹੜਾ ਮਲਵਈ ਗਿੱਧਾ ਕਹਿੰਦੇ ਨੀ?
ਹਾਂ, ਹਾਂ।
ਉਹ ਕੰਮ ਕਰਦਾ ਉਹ।
ਅੱਛਾ, ਅੱਛਾ।
ਜਾਗੋ ਜੁਗੋ ਕੱਢਦਾ, ਸਾਰਾ ਕੰਮ ਕਰਦਾ ਉਹ।
ਅੱਛਾ, ਅੱਛਾ, ਅੱਛਾ।
ਢੋਲੀ।
ਤੁਸੀਂ ਬੱਕਰੀਆਂ ਵਾਲਾ ਕੰਮ ਕਦ ਤੇ ਕਰਦੇ ਆ?
ਬੱਕਰੀਆਂ ਦਾ ਕੰਮ ਮੈਨੂੰ ਹੋ ਗਏ 40 ਸਾਲ ਕਰਦੇ ਨੂੰ।
40 ਸਾਲ। ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਤਾਂ ਮੇਰੀ ਖਾਸੀ ਹੋ ਗਈ।
ਕਿੰਨੀ ਕੁ?
ਪਹਿਲਾਂ ਹੋਰ ਵੇਲਣ ਵੇਲੀ ਗਿਆ।
ਇੱਧਰ ਦੇਖ ਕੇ ਗੱਲ ਕਰ।
ਪਹਿਲਾਂ ਹੋਰ ਵੇਲਣ ਵੇਲੀ ਗਿਆ ਜੀ।
ਹੋਰ ਕਿਹੜੇ ਵੇਲਣ ਵੇਲੀ ਗਿਆ?
ਹੋਰ ਦਿਹਾੜੀਆਂ ਤੇ ਪਾਈਪ ਲਾਈਨ ਪਾਈ, ਝੂੰਡ ਵੱਢਿਆ।
ਅੱਛਾ।
ਬਾਕੀ ਰਸ ਘਲਾੜੀ ਲਾਈ।
ਰਸ ਦੀ ਘਲਾੜੀ ਵੀ ਲਾਈ? ਆਪਣੀ?
ਆਪਣੀ ਘਲਾੜੀ ਲਾਈ।
ਅੱਛਾ।
ਉਹ ਨਹੀਂ ਚੱਲਿਆ ਨਹੀਂ ਕੰਮ। ਫਿਰ ਇੱਧਰ ਜੇ ਨੂੰ ਆ ਕੇ ਇੱਥੇ ਆ ਕੇ ਮਨ ਖੜ ਗਿਆ ਵੀ ਇੱਥੇ ਹੁਣ ਸਾਰਾ ਕੁਛ ਸੱਟੇ ਆ।
ਨਾ, ਉਮਰ ਫਿਰ ਦੱਸੀ ਨਹੀਂ।
ਉਮਰ ਮੇਰੀ 1966 ਦਾ ਜਨਮ ਹੈ।
66 ਦਾ ਜਨਮ ਹੈ।
ਜੋੜ ਲੈ।
ਕਿੰਨੇ ਸਾਲ ਹੋ ਗਏ ਦੇਖ ਲੈ। ਲੈ, ਉਬਲ ਗਈ, ਉਬਲ ਗਈ। ਗੱਲਾਂ ਮੈਂ ਉਬਲ ਗਈ ਨਾ।
ਗੱਲਾਂ ਗੱਲਾਂ ਉਬਲ ਗਈਆਂ। ਬਾਕੀ ਆਏ ਨਾ ਗੱਲ।
ਨਾ ਫਿਰ ਤਾਂ 66 ਦਾ ਜਨਮ ਤੱਕ ਪਹੁੰਚ ਗਿਆ ਤੂੰ ਫਿਰ 30 ਇੱਧਰ ਤੇ 30 ਤੇ 4, 34।
ਅੱਛਾ ਜੀ।
34 ਤੇ 20, 54।
ਅੱਛਾ।
54 ਤੇ 5।
ਕਿੰਨੀ ਹੋ ਗਈ?
59 ਸਾਲ ਦਾ ਹੋ ਗਿਆ।
59 ਸਾਲ ਦਾ ਹੋ ਗਿਆ ਜੀ।
ਹੈਂ? 59 ਸਾਲ ਦਾ ਹੋ ਗਿਆ।
ਮੁੰਡੇ ਵਿਆਹੇ ਵੇ।
ਲਓ ਜੀ, ਹਿਸਾਬ ਕਿਤਾਬ ਲਾ ਤਾ। ਮੈਥ 'ਚ ਮੈਂ ਔਖਾ ਹੀ ਪਾਸ ਹੋਇਆ ਸੀ 10ਵੀਂ ਚੋਂ, ਪਰ ਫਿਰ ਵੀ ਮੈਨੂੰ ਲੱਗਦਾ ਠੀਕ ਲੱਗ ਗਿਆ। ਤੁਸੀਂ ਕਮੈਂਟ ਕਰੋ ਜੇ ਗਲਤ ਹੋ ਗਿਆ। ਆਹ ਦੇਖੋ ਜੀ, ਚਾਹ ਬਣਾਤੀ ਬਾਈ ਜੀ ਨੇ, ਹੈਂ?
ਪਾਣੀ ਨਹੀਂ ਪੀਣਾ ਜੀ?
ਨਹੀਂ, ਪਾਣੀ ਨਹੀਂ ਪੀਣਾ। ਆਹ ਲਓ ਜੀ, ਚਾਹ ਬਣ ਗਈ।
ਕੋਈ ਠੰਡੀ ਹੋ ਗਈ।
ਅੱਛਾ, ਪੱਤੀ ਵਿੱਚ ਹੈ। ਹੁਣ ਇਹ ਪੁਣਨੀ ਨਹੀਂ ਹੈਗੀ ਆਪਾਂ?
ਪੁਣਨੀ ਬਣਨੀ ਨਹੀਂ ਹੈਗੀ।
ਐਕਣੇ ਚੱਲੂ ਕੰਮ।
ਪਹਿਲਾਂ ਕਿਹੜਾ ਪੁਣੇ ਕਰਦਾ ਜੀ, ਚਾਹ ਪੁਣਨੀ ਹੁਣ ਚਾਹ ਨੂੰ।
ਪਹਿਲਾਂ ਤਾਂ ਪੁੰਦਾ ਹੀ ਤਾਂ ਕੋਈ।
ਮੈਂ ਇੱਕ ਘੁੱਟ ਲੈਣਾ ਬਸ, ਮੈਂ ਇੱਕੋ ਹੀ ਘੁੱਟ, ਹਾਂ, ਬਾਕੀ ਤੁਸੀਂ ਪੀਣੀ ਹੈ।
ਬੋਲੋ ਜੀ, ਨਹੀਂ
ਆ ਲਓ ਜੀ। ਨਹੀਂ ਨਹੀਂ, ਇੰਨੀ ਪੀਣੀ ਹੈ। ਆ ਲਓ ਜੀ, ਪਿਆਰ ਨਾਲ ਪਿਲਾ ਤਾ ਬਾਈ ਜੀ ਨੇ।
ਨਾ, ਪਿਆਰ ਦੀ ਕਿਆ ਗੱਲ ਹੈ ਜੀ, ਮੈਂ ਹੋਰ ਦੁੱਧ ਪਿਲਾ ਦਿੰਦਾ ਕੱਢ ਕੇ।
ਆਏ ਹਾਏ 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 ਹਾਏ।
ਆ ਕੇ ਖੜੇ ਗਏ।
ਜਿਉਂਦੇ ਰਹੋ, ਵਸਦੇ ਰਹੋ। ਹੈਂ, ਮੈਂ ਤਾਂ ਤੁਰਿਆ ਜਾਂਦਾ, ਮੈਂ ਕਿਹਾ ਬਾਈ ਜੀ ਬੈਠੇ ਆ। ਦੇਖੋ, ਜੇ ਬੰਦਾ ਬੰਦੇ ਨੂੰ ਬੁਲਾਵੇ ਤਾਂ ਹੀ ਕੋਈ ਬੋਲਦਾ।
ਤਾਂ ਹੀ ਬੋਲਦਾ ਜੀ।
ਹੈਂ? ਨਹੀਂ, ਚੁੱਪ ਕਰਕੇ ਲੰਘ ਜਾਓ, ਲੰਘ ਜਾਓ।
ਹਾਂ, ਇੱਧਰ ਕਿਸ ਆਏ ਜੀ?
ਇੱਧਰ ਆਇਆ ਤਾਂ ਮੈਂ ਟੱਪਰੀਆਂ ਕਿਤੇ ਕਿਸੇ ਨੂੰ ਮਿਲਣ ਆਇਆ ਤਾਂ।
ਅੱਛਾ ਜੀ।
ਉੱਧਰ ਤੇ ਮੈਂ ਇੱਧਰ ਨੂੰ ਆ ਗਿਆ, ਤੁਸੀਂ ਦੇਖਿਆ ਮੈਂ ਤੁਹਾਨੂੰ, ਮੈਂ ਕਿਹਾ ਵੀ ਦੇਖਾਂ। ਅੱਛਾ, ਇਹ ਇਹਨਾਂ ਨਾਲ ਲੱਗੇ ਹੋਏ 40 ਸਾਲ ਤੋਂ, ਹੈਂ?
40 ਸਾਲ ਤੋਂ ਮੈਂ ਲੱਗਿਆ ਵਾ।
ਠੀਕ ਹੈ, ਵਧੀਆ।
ਬਹੁਤ ਵਧੀਆ।
ਹੈਂ? ਦਿਲ ਲੱਗਿਆ ਹੋਇਆ।
ਦਿਲ ਲੱਗਿਆ।
ਪਿਆਰ ਵੀ ਲੈਂਦੀ ਹੈ ਇਹ?
ਹੈਂ?
ਪਿਆਰ ਵੀ ਲੈਂਦੀ ਹੈ?
ਪਿਆਰ, ਹਾਂ, ਐਂ ਤਾਂ ਨਹੀਂ ਹੈ ਗੱਲ। ਸਾਰੇ ਬਸ ਵੀ ਸਾਜਰੇ ਉੱਠ ਕੇ ਹੱਥ ਫੇਰੀ ਕਰੀ ਦੀ ਇਹਨਾਂ ਦੀ।
ਅੱਛਾ।
ਦਾਣਾ ਦੂਣਾ ਪਾਈ ਦਾ, ਫੇਰ ਝਾੜੂ ਪੋਚਾ ਕਰਨਾ।
ਅੱਛਾ।
ਝਾੜੂ ਪੋਚਾ ਕਰਕੇ ਫੇਰ ਇਹ ਇਹਨਾਂ ਨੇ ਬੈਠੇ ਰਹਿਣਾ।
ਹਾਂ।
ਔਰ ਫਿਰ 10 ਵਜੇ ਨਹਾ ਧੋ ਕੇ ਆਪਣਾ ਵਰਦੀ ਆਪਣੀ ਬਦਲ ਕੇ ਰੋਜ਼ ਰੋਟੀ ਪਾਣੀ ਖਾ ਕੇ।
ਅੱਛਾ, ਹੱਥ ਫੇਰੀ ਕਰਦੇ ਹੋ ਇਹਨਾਂ ਦੀ?
ਕਰਦੇ ਹੋ, ਤਾਂ ਹੀ ਪਿਆਰ ਕਰੂੰ, ਤਾਂ ਹੀ ਡੰਗਰ ਆਪਣੇ।
ਹਾਂ, ਆਪਣੇ ਨਾਲ ਤਾਂ ਪਿਆਰ ਹੁੰਦਾ ਹੀ ਹੈ।
ਕਿ ਨਹੀਂ?
ਆਪਣੇ ਨਾਲ ਤਾਂ ਪਿਆਰ ਹੋਣਾ ਵੀ ਚਾਹੀਦਾ।
ਹੋਰ ਕੀ, ਆਪਣੇ ਨਾਲ ਪਿਆਰ ਹੋਣਾ ਚਾਹੀਦਾ।
ਹੈਂ?
ਪਿਆਰ ਹੋਣਾ।
ਲਓ ਜੀ, ਕਰਿਓ ਜੀ ਕਮੈਂਟ ਬਾਈ ਜੀ ਦੀ ਸੋਚ ਤੇ। ਔਰ ਬਾਈ ਜੀ।
ਫਿਰ ਹੁਣ ਸਾਨੂੰ ਇਹ ਫੋਟੋ ਸਾਨੂੰ ਦਿਖੂਗੀ ਜੀ ਇਹ?
ਦਿਖੂਗੀ, ਕਿਉਂ ਨਹੀਂ ਦਿਖੂਗੀ? ਲੋਕ ਦੇਖਣਗੇ ਇਹਨੂੰ, ਤੇ ਸਾਨੂੰ ਵੀ ਦਿਖੂਗੀ, ਸਾਡੇ ਫੋਨ ਪਰ ਭੇਜ ਦੇਂਗੇ।
ਅੱਛਾ ਜੀ।
ਹੈਂ?
ਸਾਡੇ ਫੋਨ ਪਰ ਮੁੰਡੇ ਕੋਲ ਆ।
ਮੁੰਡੇ ਕੋਲ ਹੋਣਾ ਫੋਨ, ਨੰਬਰ ਤਾਂ ਹੋਣਾ ਤੁਹਾਡੇ ਕੋਲ।
ਨੰਬਰ।
ਘੁੰਮਦੀ ਘੁਮਾਉਂਦੀ ਵੀ ਪਹੁੰਚ ਜਾਣੀ ਆਪਣੇ ਆਪੇ। ਸਾਡੇ ਵੀਡੀਓ ਬਹੁਤ ਚੱਲਦੇ ਆ।
ਅੱਛਾ।
ਦੂਰ ਦੂਰ ਤੱਕ ਜਾਂਦੇ ਆ।
ਠੀਕ ਹੈ ਜੀ।
ਹੈਂ?
ਠੀਕ ਹੈ।
ਚਲੋ, ਆ ਸ਼ੁਕਰੀਆ ਚਾਹ ਲਈ। ਆ ਦੇਖੋ ਜੀ, ਚਾਹ ਦਾ ਰੰਗ ਦੇਖ ਲਓ। ਹੈਂ?
ਠੀਕ ਨਹੀਂ?
ਨਜ਼ਾਰੇਦਾਰ ਦਿਖਦੀ ਆ, ਦੇਖ
ਦੇਖ ਲਓ, ਪੀ ਕੇ ਦੇਖ ਲਓ, ਜੇ ਨਹੀਂ ਚੰਗੀ ਲੱਗਦੀ।
ਨਹੀਂ ਨਹੀਂ, ਚੰਗੀ ਕਿੱਕਣ ਲੱਗੂਗੀ। ਲੈ ਪੀ ਕੇ ਵੀ ਦੇਖ ਲੈਂਦੇ ਹਾਂ ਘੁੱਟ ਤੇਰਾ। ਹਾਏ ਹਾਏ ਹਾਏ, ਮਿੱਠਾ ਤਾਂ ਪੂਰਾ ਹੈ। ਕਿਆ ਪਾਇਆ ਤੈਂ, ਗੁੜ ਪਾਇਆ?
ਚੀਨੀ ਪਾਈ ਤੀ।
ਚੀਨੀ ਪਾਈ ਥੀ। ਮਿੱਠਾ ਪੂਰਾ ਜੀ, ਸਵਾਦ ਬੜਾ ਹੈ। ਸਵਾਦ ਹੈ ਪੂਰੀ।
ਮਿੱਠਾ ਮਾੜਾ ਜਿਹਾ ਵੱਧ ਪੈ ਗਿਆ।
ਨਹੀਂ, ਕੋਈ ਨਹੀਂ, ਇੰਨਾ ਕੁ ਠੀਕ ਹੈ।
ਚਾਹ ਪੀ ਲਓ ਮਹਾਰਾਜ।
ਵਾਹ ਜੀ ਵਾਹ, ਕਰਿਓ ਜੀ ਕਮੈਂਟ ਜੀ, ਗੱਲਬਾਤ ਐਨ ਸਕੂਨ ਹੈ ਨਾ।
ਹਾਂ ਜੀ।
ਆਹ ਵਧੀਆ, ਐਵੇਂ ਭਾਜੜ ਨਾਠੜ ਜੇ ਉਹ ਦੌੜ ਭੱਜ ਤੋਂ ਚੰਗਾ ਹੈ ਨਾ।
ਬਹੁਤ ਵਧੀਆ, ਹੁਣ ਮਨ ਖੜਾਉਣ ਦੀ ਗੱਲ ਹੈ ਆਪਣੀ ਬਸ।
ਸ਼ਾਂਤੀ ਹੈ, ਸ਼ਾਂਤੀ ਹੈ। ਆਏ ਹਾਏ ਹਾਏ।
ਹੋਰ ਕਿਆ ਜੀ।
ਕਰੋ ਜੀ ਕਮੈਂਟ, ਮਨ ਖੜਾਉਣ ਦੀ ਗੱਲ ਹੈ ਕਹਿੰਦਾ।